ਦੇਸ਼ ਦੇ ਲੋਕਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਹਰਾ ਦਿੱਤਾ ਹੈ। ਉਹ ਨਹੀਂ ਚਾਹੁੰਦੇ ਕਿ ਪ੍ਰਧਾਨ ਮੰਤਰੀ ਦੁਬਾਰਾ ਨਰਿੰਦਰ ਮੋਦੀ ਬਣਨ। ਇਹੀ ਚੀਜ਼ ਉਹਨਾਂ ਦੇ ਸਹਿਯੋਗੀ ਵੀ ਨਹੀਂ ਚਾਹੁੰਦੇ। ਖਬਰ ਆਈ ਹੈ ਕਿ ਨਿਤੀਸ਼ ਕੁਮਾਰ ਨਹੀਂ ਚਾਹੁੰਦੇ ਕਿ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣਨ, ਇਸ ਲਈ ਨਿਤੀਸ਼ ਕੁਮਾਰ ਹਿਲਜੁਲ ਕਰਦੇ ਵਿਖਾਈ ਦੇ ਰਹੇ ਨੇ। ਉਧਰੋਂ ਇੰਡੀਆ ਬਲਾਕ ਨੇ ਵੀ ਵੱਡਾ ਆਫਰ ਹੈ ਜਿਹੜਾ ਉਹ ਦੇ ਦਿੱਤਾ ਹੈ ਨਿਤੀਸ਼ ਕੁਮਾਰ ਨੂੰ। ਨਿਤੀਸ਼ ਕੁਮਾਰ ਨੂੰ ਕੀ ਵੱਡਾ ਆਫਰ ਦਿੱਤਾ ਹੈ, ਕੀ ਗੇਮ ਹੈ, ਤੁਹਾਨੂੰ ਖੋਲ ਕੇ ਗੱਲ ਦੱਸਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਇੰਡੀਆ ਬਲਾਕ ਲਗਾਤਾਰ ਇਹ ਕੋਸ਼ਿਸ਼ ਕਰ ਰਿਹਾ ਹੈ ਕਿ ਕਿਸੇ ਤਰ੍ਹਾਂ ਨਾਲ ਨਰਿੰਦਰ ਮੋਦੀ ਨੂੰ ਪ੍ਰਧਾਨ ਮੰਤਰੀ ਬਣਨ ਤੋਂ ਰੋਕਿਆ ਜਾਵੇ ਤੇ ਉਹਦੀ ਜੋੜ ਤੋੜ ਵੀ ਸ਼ੁਰੂ ਕਰ ਦਿੱਤੀ ਗਈ ਹੈ। ਅੱਜ ਇੰਡੀਆ ਬਲਾਕ ਦੀ ਬੈਠਕ ਹੈ। ਉਹਨਾਂ ਨੇ ਇੱਕ ਜੂਨ ਨੂੰ ਪਹਿਲਾਂ ਹੀ ਬੈਠਕ ਕਰ ਲਈ ਸੀ। ਉਹਨਾਂ ਨੂੰ ਪਤਾ ਸੀ ਕਿ ਨਤੀਜੇ ਇਸ ਪ੍ਰਕਾਰ ਆ ਸਕਦੇ ਆ। ਬੜੀ ਸੂਝ ਦਿਖਾਈ ਉਹਨਾਂ ਨੇ ਪਹਿਲਾਂ ਬੈਠਕ ਕਰਕੇ। ਤੇ ਹੁਣ ਚਰਚਾ ਇਹ ਹੈ ਕਿ ਨਿਤੀਸ਼ ਕੁਮਾਰ ਨੂੰ ਪ੍ਰਧਾਨ ਮੰਤਰੀ ਜਾਂ ਫਿਰ ਉਪ ਪ੍ਰਧਾਨ ਮੰਤਰੀ ਦਾ ਆਫਰ ਦਿੱਤਾ ਜਾ ਸਕਦਾ ਹੈ। ਜੇਕਰ ਨਿਤੀਸ਼ ਕੁਮਾਰ ਨੂੰ ਇਹ ਆਫਰ ਮਿਲਦਾ ਹੈ ਤਾਂ ਨਿਤੀਸ਼ ਕੁਮਾਰ ਤਾਂ ਮਿੰਟ ਨਹੀਂ ਲਾਉਣਗੇ ਪਲਟੀ ਮਾਰਨ ਲੱਗੇ, ਕਿਉਂਕਿ ਪਲਟੀ ਬਾਬੂ ਨੇ ਉਹਨਾਂ ਨੂੰ ਬਿਹਾਰ ਦੇ ਵਿੱਚ, ਪਟਨੇ ਦੀ ਸਿਆਸੀ ਗਲਿਆਰਿਆਂ ਦੇ ਵਿੱਚ ਪਲਟੀ ਬਾਬੂ ਦੇ ਨਾਲ ਨਾਲ ਜਾਣਿਆ ਜਾਂਦਾ ਹੈ। ਬਿਹਾਰ ਦੇ ਵਿੱਚ ਕੋਈ ਵਿਸ਼ਲੇਸ਼ਣ ਲਾਉਣਾ ਹੋਵੇ ਕਿਸੇ ਬੰਦੇ ਦੇ ਨਾਲ ਨਾਲ ਤਾਂ ਉਹ ਲਾ ਕੇ ਨਾਲ ਬਾਬੂ ਲਾ ਦਿੱਤਾ ਜਾਂਦਾ ਸਤਕਾਰ ਦੇ ਵਜੋਂ, ਤਾਂ ਉਹ ਪਲਟੀ ਬਾਬੂ ਦੇ ਨਾਲ ਨਾਲ ਜਾਣੇ ਜਾਂਦੇ ਨੇ। ਮੈਂ ਤੁਹਾਨੂੰ ਉਹਨਾਂ ਦੀਆਂ ਪਲਟੀਆਂ ਐਂਡ ਤੇ ਗਿਣਾਉਣਾ ਕਿੰਨੀਆਂ ਮਾਰੀਆਂ ਨੇ ਉਹਨਾਂ ਨੇ। ਤਾਂ ਇਹ ਸਥਿਤੀ ਹੈ। ਇੰਡੀਆ ਬਲਾਕ ਦੇ ਭਰੋਸੇਯੋਗ ਸੂਤਰ ਇਹ ਦੱਸਦੇ ਹੈ ਕਿ ਨਿਤੀਸ਼ ਕੁਮਾਰ ਸਣੇ ਟੀਡੀਪੀ ਦੋਵਾਂ ਨੂੰ ਵੱਡੇ ਆਫਰ ਦਿੱਤੇ ਜਾਣੇ ਨੇ। ਜੇਕਰ ਦੋਵੇਂ ਇੰਡੀਆ ਬਲਾਕ 'ਚ ਆ ਜਾਂਦੇ ਨੇ ਤਾਂ ਨਰਿੰਦਰ ਮੋਦੀ ਦੁਬਾਰਾ ਪ੍ਰਧਾਨ ਮੰਤਰੀ ਨਹੀਂ ਬਣਦੇ। ਇਹ ਤੁਸੀਂ ਮੇਰੇ ਤੋਂ ਲਿਖ ਕੇ ਲਿਓ, ਕੋਈ ਜੋੜ ਤੋੜ ਲਾ ਲੈਣ, ਜਿਹੜੇ ਅੰਕੜੇ ਨੇ ਉਹਨਾਂ ਦੇ ਹਿਸਾਬ ਨਾਲ ਨਰਿੰਦਰ ਮੋਦੀ ਪਰ ਦੁਬਾਰਾ ਪ੍ਰਧਾਨ ਮੰਤਰੀ ਨਹੀਂ ਬਣ। ਜਿਹੜੀਆਂ ਉਹਨਾਂ ਨਾਲ ਛੋਟੀਆਂ-ਛੋਟੀਆਂ ਪਾਰਟੀਆਂ ਨੇਗੀਆਂ, ਸਿੱਕਮ ਕ੍ਰਾਂਤੀ ਮੋਰਚਾ, ਇਹ ਵੀ ਜੇ ਇੰਡੀਆ ਬਲਾਕ ਦੀ ਸਰਕਾਰ ਬਣ ਗਈ ਇੱਧਰ ਆ ਜਾਣਗੀਆਂ। ਇਹ ਹਮੇਸ਼ਾ ਸੱਤਾ ਨਾਲ ਰਹੀਆਂ ਨੇ। ਨਾਰਥ ਈਸਟ ਦੀਆਂ ਛੋਟੀਆਂ ਪਾਰਟੀਆਂ ਜਿੰਨੀਆਂ ਵੀ ਰਹੀਆਂ ਨੇ ਹਮੇਸ਼ਾ ਸੱਤਾ ਨਾਲ ਰਹੀਆਂ ਨੇ, ਉਹਨਾਂ ਨੇ ਸੱਤਾ ਦੇ ਨਾਲ ਹੀ ਰਹਿਣਾ ਆ, ਤਾਂ ਉਹ ਇੱਧਰ ਆ ਜਾਣਗੀਆਂ। ਮੀਜੋ ਫਰੰਟ ਹੈ, ਮੀਜੋ ਪੀਪਲਸ ਮੂਵਮੈਂਟ ਹੈ, ਉਹ ਤਾਂ ਜਾ ਹੀ ਨਹੀਂ ਸਕਦੀ ਕਿਉਂਕਿ ਬਣੀ ਹੋਈ ਇਸ ਆਧਾਰ ਦੇ ਉੱਤੇ ਹੈ ਕਿ ਜਿਹੜਾ ਹਿੰਦੂਤਵ ਦਾ ਜਿਹੜਾ ਕਾਰਡ ਖੇਡਦੀ ਹੈ ਭਾਜਪਾ ਉਹਦੇ ਐਂਟੀ। ਤਾਂ ਬਹੁਤ ਸਾਰੀਆਂ ਗੱਲਾਂ ਨੇ। ਮੇਨ ਦੋ ਬੰਦੇ ਨੇ, ਨਿਤੀਸ਼ ਕੁਮਾਰ ਤੇ ਚੰਦਰ ਬਾਬੂ ਨਾਇਡੂ। ਅੱਜ ਹਿੰਦੁਸਤਾਨ ਦੀ ਰਾਜਨੀਤੀ ਦੇ ਵਿੱਚ ਸਿਰਫ ਦੋ ਬੰਦਿਆਂ ਦੀ ਤੂਤੀ ਬੋਲਣੀ ਹੈ। ਆਹ ਜਿਹੜੇ ਪੰਦਰਾਂ ਦਿਨ ਲੰਘਣੇ ਨੇ ਇਹ 'ਚ ਸਿਰਫ ਦੋ ਬੰਦਿਆਂ ਦੀ ਤੂਤੀ ਬੋਲਣੀ ਹੈ। ਇਹ ਬੰਦੇ ਐ ਸਮਝ ਲਓ ਦੇਸ਼ ਦੇ ਰਾਜੇ ਨੇ, ਰਾਜੇ। ਚੰਦਰ ਬਾਬੂ ਨਾਇਡੂ ਆਂਧਰਾ ਪ੍ਰਦੇਸ਼ ਤੋਂ ਟੀਡੀਪੀ ਦੇ ਪ੍ਰਧਾਨ ਨੇ, ਨਿਤੀਸ਼ ਕੁਮਾਰ ਬਿਹਾਰ ਤੋਂ ਜੇਡੀਯੂ ਦੇ ਪ੍ਰਧਾਨ ਨੇ। ਬਾਰਾਂ ਸੀਟਾਂ ਨਿਤੀਸ਼ ਕੁਮਾਰ ਕੋਲ ਨੇ, ਸੋਲਾਂ ਸੀਟਾਂ ਮੇਰੇ ਖਿਆਲ ਚੰਦਰ ਬਾਬੂ ਨਾਇਡੂ ਕੋਲ ਨੇ। ਤਾਂ ਇਹ ਦੋਵੇਂ ਜਾਣੇ। ਹੁਣ ਇੰਡੀਆ ਬਲਾਕ ਕੀ ਗੇਮ ਖੇਡ ਰਿਹਾ? ਇੰਡੀਆ ਬਲਾਕ ਖੇਡ ਰਿਹਾ ਕਿ ਜੇਡੀਯੂ ਤੇ ਟੀਡੀਪੀ ਨੂੰ ਨਾਲ ਲਿਆਂਦਾ ਜਾਵੇ। ਜੇਡੀਯੂ ਨੂੰ ਲਿਆਉਣ ਦਾ ਸਭ ਤੋਂ ਵੱਡਾ ਤਰੀਕਾ ਇਹੀ ਹੈ ਕਿ ਨਿਤੀਸ਼ ਕੁਮਾਰ ਦੇ ਅੰਦਰ ਪ੍ਰਧਾਨ ਮੰਤਰੀ ਬਣਨ ਦੀ ਇੱਛਾ ਆ, ਉਹਨਾਂ ਦੀ ਪਾਰਟੀ ਦੀ ਵੀ ਇੱਛਾ ਹੈ ਕਿ ਨਿਤੀਸ਼ ਕੁਮਾਰ ਕਿਸੇ ਤਰੀਕੇ ਪ੍ਰਧਾਨ ਮੰਤਰੀ ਬਣ ਜਾਣ।
ਤਾਂ ਉਸ ਇੱਛਾ ਨੂੰ ਇੰਡੀਆ ਬਲਾਕ ਪੂਰਾ ਕਰ ਸਕਦਾ ਆ, ਕਿਉਂਕਿ ਕਾਂਗਰਸ ਤੇ ਰਾਹੁਲ ਗਾਂਧੀ, ਰਾਹੁਲ ਗਾਂਧੀ ਦੀ ਜਿਹੜੀ ਸਿਆਸਤ ਆ, ਜੇ ਉਹਨੂੰ ਡੀਕੋਡ ਕਰਨ ਦੀ ਕੋਸ਼ਿਸ਼ ਕਰੀਏ ਤਾਂ ਉਹ ਹੈ ਕਿ ਉਹ ਨਿਰਸਵਾਰਥ ਹੋ ਚੁੱਕੀ ਹੈ। ਜੇਕਰ ਰਾਹੁਲ ਗਾਂਧੀ ਦੇ ਪ੍ਰਧਾਨ ਮੰਤਰੀ ਬਣਨਾ ਹੁੰਦਾ ਤਾਂ ਰਾਹੁਲ ਗਾਂਧੀ ਨੂੰ ਦੋ ਹਜ਼ਾਰ ਨੌਂ ਦੇ ਵਿੱਚ ਪ੍ਰਧਾਨ ਮੰਤਰੀ ਬਣਨ ਤੋਂ ਕੌਣ ਰੋਕ ਸਕਦਾ ਸੀ? ਕੋਈ ਵੀ ਨਹੀਂ ਸੀ ਰੋਕ ਸਕਦਾ, ਪ੍ਰਧਾਨ ਮੰਤਰੀ ਬਣ ਜਾਂਦੇ। ਜੇਕਰ ਰਾਹੁਲ ਗਾਂਧੀ ਨੇ ਪ੍ਰਧਾਨ ਮੰਤਰੀ ਬਣਨਾ ਹੁੰਦਾ, ਪ੍ਰਧਾਨ ਮੰਤਰੀ ਬਣਨ ਦੀ ਇੱਛਾ ਰੱਖੀ ਹੁੰਦੀ ਹੁਣ ਇਸ ਵਾਰ, ਤਾਂ ਉਹ ਉਸ ਤਰ੍ਹਾਂ ਨਾਲ ਖੇਡਦੇ। ਉਹਨਾਂ ਨੇ ਪਹਿਲੇ ਦਿਨੋਂ ਹੀ ਕਿਹਾ ਕਿ ਪ੍ਰਧਾਨ ਮੰਤਰੀ ਇੰਡੀਆ ਬਲਾਕ ਦੀ ਸਲਾਹ ਨਾਲ ਬਣਨਾ। ਰਾਹੁਲ ਗਾਂਧੀ ਨੇ ਕਦੇ ਨਹੀਂ ਕਿਹਾ। ਇੱਥੇ ਪ੍ਰਤਾਪ ਬਾਜਵੇ ਹੁਣੀ ਬਹੁਤ ਕੁਝ ਕਹਿੰਦੇ ਫਿਰਦੇ ਆ, ਪਰ ਇੰਡੀਆ ਬਲਾਕ ਦੇ ਅੰਦਰ ਰਾਹੁਲ ਗਾਂਧੀ ਨੇ ਨਿੱਜੀ ਤੌਰ ਤੇ ਕਦੇ ਨਹੀਂ ਕਿਹਾ। ਤਾਂ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਵਾਲੇ ਅਹੁਦੇ ਦੀ ਕੁਰਬਾਨੀ ਦੇ ਸਕਦੇ ਆ, ਕਿਉਂਕਿ ਉਹ ਉਹਨਾਂ ਦੇ ਖੂਨ 'ਚ ਹੈ। ਉਹਨਾਂ ਦੀ ਮਾਤਾ ਸੋਨੀਆ ਗਾਂਧੀ ਨੇ ਕੁਰਬਾਨੀ ਦਿੱਤੀ ਸੀ। ਉਹਨਾਂ ਨੇ ਦੋ ਹਜ਼ਾਰ ਚਾਰ ਦੇ ਵਿੱਚ ਜਦੋਂ ਯੂਪੀਏ ਦੀ ਸਰਕਾਰ ਬਣੀ ਤਾਂ ਇਹ ਕੁਰਬਾਨੀ ਦਿੱਤੀ, ਨਹੀਂ ਤਾਂ ਸੋਨੀਆ ਗਾਂਧੀ ਦੇਸ਼ ਦੇ ਪ੍ਰਧਾਨ ਮੰਤਰੀ ਹੁੰਦੇ, ਆਰਾਮ ਨਾਲ ਹੁੰਦੇ, ਕੌਣ ਰੋਕ ਸਕਦਾ ਸੀ ਉਹਨਾਂ ਨੂੰ? ਤਾਂ ਉਹਨਾਂ ਨੇ ਕੁਰਬਾਨੀ ਦਿੱਤੀ। ਇਸ ਕਰਕੇ ਕਾਂਗਰਸ ਇਸ ਚੀਜ਼ ਦੇ ਉੱਤੇ ਨਹੀਂ ਅੜੂਗੀ, ਨਾ ਹੀ ਅੜਨਗੇ ਅਖਿਲੇਸ਼ ਤੇ ਆਪਣੇ ਐਮ ਕੇ ਸਟਾਲਿਨ ਤੇ ਮਮਤਾ ਬੈਨਰਜੀ, ਕਿਉਂਕਿ ਮਮਤਾ ਬੈਨਰਜੀ ਨੇ ਵੀ ਸਾਫ਼ ਕਰਤਾ ਕਿ ਮੈਂ ਦਿੱਲੀ ਨਹੀਂ ਜਾ ਰਹੀ, ਮੇਰਾ ਪ੍ਰਧਾਨ ਮੰਤਰੀ ਬਣਨ ਦਾ ਕੋਈ ਇੱਛਾ ਨਹੀਂ। ਉਹਨਾਂ ਨੇ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ। ਤਾਂ ਇਸ ਕਰਕੇ ਨਿਤੀਸ਼ ਕੁਮਾਰ ਦਾ ਰਾਹ ਸਾਫ਼ ਹੁੰਦਾ ਜਾ ਰਿਹਾ ਹੈ। ਹੁਣ ਇਹ ਜਿਹੜੀ ਹੈ ਮੇਰੇ ਖਿਆਲ ਇਹ 'ਚ ਦੋ ਚੀਜ਼ਾਂ ਨੇਗੀਆਂ। ਨਿਤੀਸ਼ ਕੁਮਾਰ ਐਨਡੀਏ ਦੇ ਨਾਲ ਟੁੱਟਣ ਦਾ ਸਭ ਤੋਂ ਵੱਡਾ ਸ਼ੰਕਾ ਇਹ ਹੈ ਕਿ ਉਹਨਾਂ ਦੇ ਨਾਲ ਨੇਗੇ ਉਪ ਮੁੱਖ ਮੰਤਰੀ ਬੀਜੇਪੀ ਤੋਂ ਨਿਤੀਸ਼ ਕੁਮਾਰ ਦੇ ਨਾਲ ਸਮਰਾਟ ਚੌਧਰੀ। ਸਮਰਾਟ ਚੌਧਰੀ ਉਹਨਾਂ ਨੂੰ ਸਵੇਰੇ ਮਿਲੇ ਜਦੋਂ ਨਤੀਜੇ ਆਉਣੇ ਸ਼ੁਰੂ ਹੋਏ, ਉਦੋਂ ਉਹਨਾਂ ਨੇ ਉਹਨਾਂ ਨੂੰ ਮੁਲਾਕਾਤ ਕੀਤੀ। ਸ਼ਾਮ ਨੂੰ ਨਿਤੀਸ਼ ਕੁਮਾਰ ਨੇ ਆਪਣੇ ਉਪ ਮੁੱਖ ਮੰਤਰੀ ਨੂੰ ਮਿਲਣ ਦੇ ਲਈ ਸਮਾਂ ਨਹੀਂ ਦਿੱਤਾ, ਉਹਨਾਂ ਨੂੰ ਮਿਲੇ ਨਹੀਂ। ਉਹ ਦੋ ਵਾਰ ਕਿਹਾ ਜਾਂਦਾ ਹੈ ਕਿ ਮੁੱਖ ਮੰਤਰੀ ਦੇ ਨਿਵਾਸ ਤੇ ਗਏ, ਦੋ ਵਾਰ ਮੁੱਖ ਮੰਤਰੀ ਦੀ ਰਿਹਾਇਸ਼ ਤੇ ਗਏ, ਪਰ ਉਹਨਾਂ ਨੂੰ ਮਿਲੇ ਨਹੀਂ। ਤਾਂ ਇੱਥੋਂ ਸ਼ੰਕੇ ਜ਼ਾਹਰ ਹੁੰਦੇ ਨੇ। ਟੀਡੀਪੀ ਕਿਹੜੇ ਵੇਲੇ ਵੀ ਟਿਲਟ ਕਰ ਜੇ, ਇਹ ਇੱਕ ਦੇਖਣ ਵਾਲੀ ਗੱਲ ਰਹੂਗੀ, ਸਮਾਂ ਦੱਸੂ। ਮੈਨੂੰ ਟੀਡੀਪੀ ਦੀਆਂ ਚਾਂਸ ਘੱਟ ਲੱਗਦੇ ਆ, ਪਰ ਜੇਡੀਯੂ ਕਿਸੇ ਵੇਲੇ ਵੀ ਟਿਲਟ ਕਰ ਸਕਦੀ ਹੈ ਤੇ ਨਿਤੀਸ਼ ਕੁਮਾਰ ਦੇਸ਼ ਦੇ ਪ੍ਰਧਾਨ ਮੰਤਰੀ ਵੀ ਬਣ ਸਕਦੇ ਆ, ਉਪ ਪ੍ਰਧਾਨ ਮੰਤਰੀ ਵੀ ਬਣ ਸਕਦੇ ਆ। ਸੂਤਰ ਕਹਿੰਦੇ ਆ ਕਿ ਇਸ ਦੀਆਂ ਚਰਚਾਵਾਂ ਬਿਹਾਰ ਦੇ ਸਿਆਸੀ ਗਲਿਆਰਿਆਂ 'ਚ, ਪਟਨਾ ਦੇ ਸਿਆਸੀ ਗਲਿਆਰਿਆਂ 'ਚ ਸ਼ੁਰੂ ਹੋ ਗਈਆਂ ਨੇ। ਪਲਟੀ ਵੱਜਣ ਵਾਲੀ ਹੈ ਤੇ ਤੁਸੀਂ ਦੇਖੋਗੇ ਕਿ ਦੇਸ਼ ਦੇ ਵਿੱਚ ਇੱਕ ਵੱਡਾ ਸਿਆਸੀ ਘਟਨਾਕ੍ਰਮ ਵਾਪਰੇਗਾ।